ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਅਸੀਂ ਗੱਲ ਕਰਾਂਗੇ ਮਾਲਵਾ ਕਨਾਲ ਬਾਰੇ। ਕਈ ਵਾਰੀ ਕੋਈ ਇਹੋ ਜਿਹੇ ਪ੍ਰੋਜੈਕਟਸ ਆਉਂਦੇ ਨੇ ਜਿਹਦੇ ਨਾਲ ਸਾਨੂੰ ਲੱਗਦਾ ਹੈ ਕਿ ਬਹੁਤ ਫਾਇਦਾ ਹੋਊਗਾ, ਬਟ ਜੇ ਆਪਾਂ ਚੰਗੀ ਤਰ੍ਹਾਂ ਸੋਚੀਏ ਜਾਂ ਸਾਇੰਟੀਫਿਕ ਰੀਜ਼ਨਿੰਗ ਲਈਏ ਜਾਂ ਅੱਗੇ ਤੋਂ ਅੱਗੇ ਤੱਕ ਜਾਈਏ ਤੇ ਸਾਨੂੰ ਪਤਾ ਲੱਗਦਾ ਹੈਗਾ ਕਿ ਇਹਦੇ ਕੀ ਨੁਕਸਾਨ ਹੋ ਸਕਦੇ ਨੇ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਰੁੱਖ ਜਿਹੜੇ ਹੈਗੇ ਨੇ ਕਿ ਬਹੁਤ ਹੀ ਜ਼ਿਆਦਾ ਅਹਿਮ ਹੈ ਧਰਤੀ ਹੇਠਲੇ ਪਾਣੀ ਨੂੰ ਵਧਾਉਣ ਲਈ ਔਰ ਜਿਹੜਾ ਕਿ ਸੋਇਲ ਹੈ ਉਹਨੂੰ ਬਾਈਂਡ ਕਰਨ ਦੇ ਲਈ। ਜਦੋਂ ਇੰਨੇ ਸਾਰੇ ਦਰਖਤ ਕੱਟੇ ਜਾਣਗੇ, ਸੋਇਲ ਇਰੋਜ਼ਨ ਹੋਊਗੀ, ਉਸ ਤੋਂ ਬਾਅਦ ਧਰਤੀ ਹੇਠਲਾ ਪਾਣੀ ਖਤਮ ਹੋ ਜਾਂਦਾ, the ground water gets depleted, ਔਰ ਜਦੋਂ ਗਰਾਊਂਡ ਵਾਟਰ ਡਿਪਲੀਟ ਹੁੰਦਾ ਹੈ ਉਦੋਂ ਸੁੱਕਾ ਆਉਂਦਾ ਹੈ। ਸੋ ਜੋ ਸੋਚ ਹੈ, ਬਹੁਤ ਵਧੀਆ ਸੋਚ ਹੈ ਕਿ ਪਾਣੀ ਗਾਹਾਂ ਤੱਕ ਜਾਣਾ ਚਾਹੀਦਾ ਹੈ, ਪਰ ਇਸ ਸੋਚ ਦੇ ਨਾਲ ਨਾਲ ਅਸੀਂ ਪੰਜਾਬ ਦੇ ਨਾਲ ਤੇ ਪੰਜਾਬ ਦੇ ਲੋਕਾਂ ਨਾਲ ਤੇ ਸਾਡੀਆਂ ਆਉਣ ਵਾਲੀਆਂ ਨਸਲਾਂ ਦੇ ਉੱਤੇ ਅਸੀਂ ਜਸਟਿਸ ਨਹੀਂ ਕਰ ਰਹੇ। ਆਉਣ ਵਾਲੀਆਂ ਨਸਲਾਂ ਸਾਨੂੰ ਪੁੱਛਣਗੀਆਂ ਕਿ ਅਸੀਂ ਪੰਜਾਬ ਨੂੰ ਹਰਾ ਭਰਾ ਕਿਉਂ ਨਹੀਂ ਬਣਾਇਆ? ਅਸੀਂ ਆਉਣ ਵਾਲੇ ਬੱਚਿਆਂ ਨੂੰ ਕੀ ਜਵਾਬ ਦੇਵਾਂਗੇ ਕਿ ਤੁਹਾਡੇ ਸਾਹ ਲੈਣ ਲਈ ਕੋਈ ਰੁੱਖ ਨਹੀਂ ਹੈ?